ਬੇਸਣ ਦੇ ਲੱਡੂ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ ਤੇ ਮੇਰੇ ਬੱਚੇ ਨੂੰ ਵੀ ਇਹ ਬਹੁਤ ਪਸੰਦ ਹੈ। ਅੱਜ ਉਹਦਾ ਹੈਗਾ ਜੀ ਜਨਮ ਦਿਨ ਤੇ ਆਪਾਂ ਉਹਦੇ ਲਈ ਲੱਡੂ ਤਿਆਰ ਕੀਤੇ ਤੇ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ। ਜੇ ਸਾਰਾ ਤਰੀਕਾ ਤੁਸੀਂ ਮੇਰੇ ਵਾਲਾ ਵਰਤੋਂਗੇ ਤਾਂ ਲੱਡੂ ਹੈ ਜਿਹੜੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੇ, ਦਾਣੇਦਾਰ ਲੱਡੂ ਬਣਨਗੇ। ਬੇਸਣ ਚਾਹੇ ਤੁਸੀਂ ਕੋਈ ਮਰਜ਼ੀ ਲੈ ਲਿਓ, ਮੋਟਾ ਲੈ ਲਿਓ ਚਾਹੇ ਬਰੀਕ, ਪਰ ਤੁਹਾਡੇ ਲੱਡੂ ਮਜ਼ੇਦਾਰ ਹੀ ਬਣਨਗੇ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਈਆਂ ਦੋ ਕੌਲੀਆਂ ਬੇਸਣ ਦੀਆਂ। ਬੇਸਣ ਨੂੰ ਚੰਗੀ ਤਰ੍ਹਾਂ ਤੁਸੀਂ ਛਾਣ ਲਿਓ ਤੇ ਇਹਨੂੰ ਆਪਾਂ ਨੱਪ ਕੇ ਭਰਿਆ, ਇਸ ਤਰ੍ਹਾਂ ਨਹੀਂ ਹੈਗਾ ਵੀ ਹਲਕਾ ਜਿਹਾ ਭਰ ਲਿਆ। ਉਸ ਤੋਂ ਬਾਅਦ ਪੂਰੀ ਇੱਕ ਕੌਲੀ ਭਰ ਕੇ ਤੁਸੀਂ ਲੈਣੀ ਹੈ ਘਿਓ ਦੀ। ਜਿੰਨਾ ਕੁ ਘਿਓ ਇਸ ਕੌਲੀ 'ਚ ਥੋੜ੍ਹਾ ਜਿਹਾ ਘੱਟ ਹੈ, ਉਹ ਆਪਾਂ ਬਾਅਦ ਵਿੱਚ ਮਿਕਸ ਕਰਤਾ ਸੀ। ਉਸ ਤੋਂ ਬਾਅਦ ਲਵਾਂਗੇ ਜੀ ਆਪਾਂ ਇੱਕ ਕੜਾਈ ਤੇ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਘਿਓ ਤੁਸੀਂ ਪਹਿਲਾਂ ਹੀ ਪਾ ਲੈਣਾ। ਜਦੋਂ ਹੀ ਘਿਓ ਹਲਕਾ ਜਿਹਾ ਗਰਮ ਹੋ ਗਿਆ, ਫਿਰ ਇਹਦੇ ਵਿੱਚ ਚਾਰ ਤੋਂ ਪੰਜ ਸਪੂਨ ਪਾਏ ਆਪਾਂ ਸੂਜੀ ਦੇ। ਨਾਰਮਲ ਸੂਜੀ ਆਪਣੇ ਕੋਲ, ਨਾ ਜ਼ਿਆਦਾ ਬਰੀਕ ਨਾ ਜ਼ਿਆਦਾ ਮੋਟੀ, ਵੈਸੇ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜੀ ਘਰ ਵਿੱਚ ਪਈ ਹੋਵੇ। ਇੱਕ ਵਾਰੀ ਆਪਾਂ ਚਾਰ ਚਮਚ ਪਾਏ, ਮੈਨੂੰ ਥੋੜ੍ਹੀ ਜਿਹੀ ਘੱਟ ਲੱਗੀ, ਇੱਕ ਚਮਚ ਆਪਾਂ ਹੋਰ ਪਾ ਲਿਆ। ਖਾਣਾ ਖਾਣ ਵਾਲਾ ਸਪੂਨ ਹੈ, ਜ਼ਿਆਦਾ ਨਹੀਂ ਪਾਉਣੀ, ਇਸੇ ਹਿਸਾਬ ਨਾਲ ਪਾਇਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਇਹਨੂੰ ਪੱਕਣ ਤੇ ਚਾਰ ਤੋਂ ਪੰਜ ਮਿੰਟ ਲੱਗ ਜਾਣਗੇ। ਹਲਕਾ ਜਿਹਾ ਜਦੋਂ ਇਹਨੇ ਕਲਰ ਚੇਂਜ ਕਰ ਲਿਆ ਤੇ ਘਿਓ ਇਹਨੇ ਛੱਡ ਦੇਣਾ ਤੇ ਵਧੀਆ ਜੀ ਖੁਸ਼ਬੂ ਵੀ ਦੇਣ ਲੱਗ ਜਾਣੀ ਹੈ। ਨਾਲ ਦੀ ਨਾਲ ਹੀ ਇੱਕ ਕੌਲੀ ਇਹਦੇ ਵਿੱਚ ਬੇਸਣ ਦੀ ਪਾ ਦਿਓ। ਹੌਲੀ ਹੌਲੀ ਮਿਕਸ ਕਰਦੇ ਜਾਇਓ। ਗੈਸ ਦੀ ਫਲੇਮ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ ਬਿਲਕੁਲ ਸਲੋ ਰੱਖਣਾ, ਸਲੋ ਤੇ ਹੀ ਪਕਾਉਣਾ। ਉਸ ਤੋਂ ਬਾਅਦ ਬਚਿਆ ਹੋਇਆ ਸਾਰਾ ਘਿਓ ਹੀ ਇੱਕੋ ਸਾਰੀ ਪਾ ਦਾਂਗੇ, ਇਸ ਤਰ੍ਹਾਂ ਨਹੀਂ ਕਿ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਤੇ ਨਾਲ ਦੀ ਨਾਲ ਹੀ ਦੂਜੀ ਕੌਲੀ ਵਾਲਾ ਸਾਰਾ ਬੇਸਣ ਪਾ ਦਾਂਗੇ ਤੇ ਇਸ ਤੋਂ ਬਾਅਦ ਤੁਸੀਂ ਇਹਨੂੰ ਮਿਕਸ ਕਰਨਾ ਤੇ ਪਕਾਉਣਾ। ਦੋ ਕੌਲੀਆਂ ਬੇਸਣ ਦੇ ਵਿੱਚ ਇੱਕ ਕੌਲੀ ਦੇਸੀ ਘਿਓ ਦੀ ਬਹੁਤ ਹੈ, ਇੰਨੇ ਵਿੱਚ ਹੀ ਪਰਫੈਕਟ ਲੱਡੂ ਹੈ ਜਿਹੜੇ ਬਣ ਕੇ ਤਿਆਰ ਹੋ ਜਾਣਗੇ। ਦਾਣੇਦਾਰ ਲੱਡੂ ਬਣਨਗੇ, ਜ਼ਿਆਦਾ ਘਿਓ ਪਾਉਣ ਦੀ ਕੋਈ ਜ਼ਰੂਰਤ ਨਹੀਂ। ਕਈ ਵਾਰੀ ਜਦੋਂ ਅਸੀਂ ਮਿਕਸ ਕਰਦੇ ਹਾਂ ਸਾਨੂੰ ਲੱਗਦਾ ਇਹ ਬਹੁਤ ਜ਼ਿਆਦਾ ਸਖਤ ਹੋ ਗਿਆ, ਪਰ ਇੱਥੇ ਤੁਸੀਂ ਧਿਆਨ ਰੱਖਣਾ, ਜੇ ਤੁਹਾਡੀ ਕੜਾਹੀ ਜ਼ਿਆਦਾ ਗਰਮ ਹੋਵੇ ਤਾਂ ਗੈਸ ਨੂੰ ਇੱਕ ਮਿੰਟ ਲਈ ਬੰਦ ਕਰ ਦਿਓ। ਸਲੋ ਫਲੇਮ ਤੇ ਹੌਲੀ ਹੌਲੀ ਪਕਾਉਂਦੇ ਜਾਇਓ ਤੇ ਇਹ ਜਦੋਂ ਹੀ ਢਿੱਲਾ ਜਿਹਾ ਹੁੰਦਾ ਜਾਊਗਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ ਕਿ ਇਹ ਪੱਕਣ ਲੱਗ ਗਿਆ, ਕਿਉਂਕਿ ਇਹਨੇ ਘਿਓ ਛੱਡਦੇ ਜਾਣਾ। ਚਾਰ ਤੋਂ ਪੰਜ ਮਿੰਟ ਇਹਨੂੰ ਪਕਾਉਣ ਤੇ ਲੱਗੇ ਜਦੋਂ ਤੱਕ ਇਹ ਇੰਨਾ ਢਿੱਲਾ ਹੋ ਗਿਆ। ਉਸ ਤੋਂ ਬਾਅਦ ਪਕਾਉਣਾ ਬਿਲਕੁਲ ਆਸਾਨ ਹੈ, ਪਹਿਲੇ ਪੰਜ ਮਿੰਟ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ। ਫਿਰ ਇਹਨੇ ਇੰਨਾ ਢਿੱਲਾ ਹੋ ਜਾਣਾ, ਦੇਖੋ ਤੁਹਾਨੂੰ ਲੱਗੂਗਾ ਅਸੀਂ ਬਹੁਤ ਘਿਓ ਇਹਦੇ ਵਿੱਚ ਪਾਤਾ। ਜਦੋਂ ਇਸ ਤਰ੍ਹਾਂ ਨਾਲ ਇਹਦਾ ਕਲਰ ਹੋ ਗਿਆ, ਪੱਕ ਗਿਆ, ਫਿਰ ਇਹਦੇ ਵਿੱਚ ਆਪਾਂ ਦੋ ਤਿੰਨ ਸਪੂਨ ਪਾਵਾਂਗੇ ਪਾਣੀ ਦੇ। ਤੇ ਇਹ ਮੇਰਾ ਪਾਣੀ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਸੀ, ਪਰ ਤੁਸੀਂ ਇਸ ਤੋਂ ਘੱਟ ਪਾਉਣਾ, ਤਿੰਨ ਕੁ ਸਪੂਨ ਹੀ ਪਾਇਓ। ਪੱਚੀ ਤੀਹ ਧਾਗੇ ਆਪਾਂ ਉਹਦੇ ਵਿੱਚ ਕੇਸਰ ਦੇ ਪਾ ਕੇ ਰੱਖੇ ਸੀ ਤਾਂ ਕਿ ਇਹਦੇ ਵਿੱਚ ਵਧੀਆ ਜਿਹਾ ਕਲਰ ਆ ਜਾਏ। ਫਿਰ ਆਪਾਂ ਪਾਵਾਂਗੇ ਮਗਜ਼, ਦੋ ਤਰ੍ਹਾਂ ਦੇ ਆਪਾਂ ਮਗਜ਼ ਪਾਏ ਹੈ। ਤੁਸੀਂ ਜ਼ਿਆਦਾ ਪਕਾਉਣੇ ਹੋਣ ਤਾਂ ਇਹਨੂੰ ਪਾਣੀ ਪਾਉਣ ਤੋਂ ਪਹਿਲਾਂ ਪਾ ਦਿਓ।
ਦੋ ਤਿੰਨ ਛੋਟੇ ਸਪੂਨ ਹੀ ਪਾਣੀ ਦੇ ਪਾਉਣ ਨਾਲ ਇਹ ਦਾਣੇਦਾਰ ਹੋ ਜਾਊਗਾ, ਲੱਡੂ ਦਾਣੇਦਾਰ ਬਣਨਗੇ। ਬੇਸਨ ਚਾਹੇ ਆਪਣਾ ਬਰੀਕ ਹੋਵੇ, ਆਪਾਂ ਘਰ ਵਾਲਾ ਬੇਸਨ ਹੀ ਲਿਆ ਸੀ ਜਿਹਦੀ ਆਪਾਂ ਕੜ੍ਹੀ ਵਗੈਰਾ ਬਣਾਉਣੇ ਆ। ਉਸ ਤੋਂ ਬਾਅਦ ਗੈਸ ਦੀ ਫਲੇਮ ਸਲੋ ਸੀ ਤੇ ਇਹਨੂੰ ਦੋ ਕੁ ਮਿੰਟ ਹੀ ਆਪਾਂ ਹੋਰ ਪਕਾਇਆ ਤੇ ਨਾਲ ਦੀ ਨਾਲ ਹੀ ਦੂਜੇ ਭਾਂਡੇ ਵਿੱਚ ਕੱਢ ਲਾਂਗੇ, ਕਿਉਂਕਿ ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਹੈ ਤੇ ਇਹਦੇ ਵਿੱਚ ਇਹਦਾ ਕਲਰ ਵਧੀਆ ਨਹੀਂ ਆਉਣਾ ਤੇ ਇਹਨੇ ਸ਼ਾਇਦ ਸੜ ਵੀ ਜਾਣਾ ਹੈਗਾ। ਜਦੋਂ ਹੀ ਤੁਸੀਂ ਹੋਰ ਭਾਂਡੇ ਵਿੱਚ ਕੱਢ ਲਿਆ ਤੇ ਇਹਨੂੰ ਤਿੰਨ ਚਾਰ ਮਿੰਟ ਲਈ ਰੈਸਟ ਤੇ ਰੱਖ ਦਿਓ, ਕਿਉਂਕਿ ਇੱਕੋ ਸਾਰ ਖੰਡ ਵਗੈਰਾ ਬਿਲਕੁਲ ਨਾ ਪਾਇਓ, ਕਿਉਂਕਿ ਇੱਥੇ ਕਾਫੀ ਗਰਮ ਹੈ। ਤਿੰਨ ਚਾਰ ਮਿੰਟ ਦੀ ਰੈਸਟ ਤੋਂ ਬਾਅਦ ਇਹਦੇ ਵਿੱਚ ਪਾਇਆ ਆਪਾਂ ਇਲਾਇਚੀਆਂ, ਤਿੰਨ ਚਾਰ ਇਲਾਇਚੀਆਂ ਨੂੰ ਕੁੱਟ ਕੇ ਪਾਇਆ। ਤੁਸੀਂ ਚਾਹੋ ਤਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਤੇ ਇਹਦੇ ਲਈ ਇੱਕ ਕੌਲੀ ਪਾਈ ਆਪਾਂ ਪੀਸੀ ਹੋਈ ਖੰਡ। ਦੋ ਕੌਲੀਆਂ ਬੇਸਨ ਦੇ ਵਿੱਚ ਇੱਕ ਕੌਲੀ ਖੰਡ ਬਹੁਤ ਰਹਿੰਦੀ ਹੈ, ਪਰ ਜਿਨ੍ਹਾਂ ਨੂੰ ਜ਼ਿਆਦਾ ਹੀ ਮਿੱਠਾ ਪਸੰਦ ਹੈ ਥੋੜ੍ਹੀ ਬਹੁਤ ਜ਼ਿਆਦਾ ਪਾ ਲਿਓ, ਨਹੀਂ ਇਹ ਆਮ ਲੱਡੂਆਂ ਲਈ ਬਹੁਤ ਵਧੀਆ ਹੈ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ, ਜੇ ਹੋਇਆ ਪਾ ਲਿਓ, ਨਹੀਂ ਸਕਿੱਪ ਕਰ ਦਿਓ, ਪਰ ਇਹਨੂੰ ਜੇ ਤੁਸੀਂ ਪਾਓਗੇ ਤਾਂ ਲੱਡੂਆਂ ਦਾ ਸਵਾਦ ਹੈ ਜਿਹੜਾ ਵੱਖਰਾ ਹੀ ਆ ਜਾਣਾ ਹੈਗਾ। ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲਿਓ ਤੇ ਇਹਦੇ ਵਿੱਚ ਪਾਇਆ ਹੋਇਆ ਕੇਸਰ ਵੀ ਆਪਣਾ ਰੰਗ ਦੇਊਗਾ। ਹੌਲੀ ਹੌਲੀ ਉਹਨੇ ਆਪਣਾ ਦੇਖੋ ਕਲਰ ਦੇਤਾ, ਕਿਉਂਕਿ ਇਹ ਗਰਮ ਦੇ ਵਿੱਚ ਆਪਾਂ ਪਾਇਆ ਹੋਇਆ ਸੀ। ਉਸ ਤੋਂ ਬਾਅਦ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ ਤੇ ਇਹਦੇ ਛੋਟੇ ਛੋਟੇ ਜਿਹੇ ਲੱਡੂ, ਚਾਹੇ ਵੱਡੇ ਬਣਾਇਓ ਛੋਟੇ ਬਣਾਇਓ, ਉਹ ਤੁਸੀਂ ਵੱਟ ਕੇ ਤਿਆਰ ਕਰ ਲਿਓ। ਬਹੁਤ ਹੀ ਮਜ਼ੇਦਾਰ ਲੱਡੂ ਬਣ ਕੇ ਤਿਆਰ ਹੋਣਗੇ। ਬਿਲਕੁਲ ਸਿੰਪਲ ਜਿਹਾ ਤਰੀਕਾ ਹੈ, ਹਰ ਕੋਈ ਬਣਾ ਸਕਦਾ। ਬੜੀ ਦੇਰ ਤੋਂ ਕਮੈਂਟ ਆ ਰਹੇ ਸੀ ਕਿ ਬੇਸਣ ਦੇ ਲੱਡੂ ਤਿਆਰ ਕਰੋ ਤੇ ਮੇਰਾ ਵੀ ਟਾਈਮ ਨਹੀਂ ਲੱਗਿਆ। ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਦੋ ਕੌਲੀਆਂ ਬੇਸਣ ਦੇ ਵਿੱਚ ਹੀ ਸੱਤ ਸੌ ਗ੍ਰਾਮ ਲੱਡੂ ਬਣ ਕੇ ਤਿਆਰ ਹੋ ਗਏ ਤੇ ਉਹ ਵੀ ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ, ਕਿਉਂਕਿ ਆਪਾਂ ਘਰ ਦੇ ਸਮਾਨ ਨਾਲ ਆਪਣੇ ਹੱਥੀਂ ਤਿਆਰ ਕੀਤੇ ਹੈ। ਤੇ ਇਹ ਦੇਖੋ ਵਿੱਚੋਂ ਕਿੰਨੇ ਜ਼ਿਆਦਾ ਇਹ ਵਧੀਆ ਲੱਗ ਰਹੇ ਆ, ਦਾਣੇਦਾਰ ਲੱਡੂ ਬਣੇ ਆ। ਹੁਣ ਜਲਦੀ ਜਲਦੀ ਬਣਾਓ, ਖਾਓ। ਧੰਨਵਾਦ ਜੀ।